ਸੱਜਨ ਕੁਮਾਰ ਨੂੰ 1984 ਦੇ ਸਿੱਖ ਕਤਲੇਆਮ ਕੇਸ ਜਿਹਦੇ ਅੰਦਰ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਰਾਜਨਗਰ ਅੰਦਰ ਸਰਸਵਤੀ ਵਿਹਾਰ ਦੀ ਐਫਆਈਆਰ ਦੇ ਤਹਿਤ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੱਜਨ ਕੁਮਾਰ ਨੂੰ ਦੋਸ਼ੀ ਕਰਾਰ ਦਿੰਦਿਆਂ ਕੋਰਟ ਨੇ ਮੰਨਿਆ ਕਿ ਇਹਨਾਂ ਨੇ ਮਹਾਪਾਪ ਕੀਤਾ ਇਹਨਾਂ ਵੱਡਾ ਗੁਨਾਹ ਕੀਤਾ ਹੈ ਔਰ ਇਹਨਾਂ ਲੰਬਾ ਸਮਾਂ 41 ਸਾਲ ਦਾ ਸਮਾਂ ਕਿਉਂ ਲੱਗਾ ਕਿਉਂਕਿ ਕਾਂਗਰਸ ਲਗਾਤਾਰ ਸੱਜਨ ਕੁਮਾਰ ਨੂੰ ਬਚਾਉਂਦੀ ਰਹੀ ਹੈ ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਹਾਂ 1984 ਦੇ ਸਿੱਖ ਕਤਲੇਆਮ ਦੇ ਵਾਸਤੇ ਜਿਹੜੇ ਐਸਆਈਟੀ ਬਣਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੇਸ ਖੋਲੇ ਸੱਜਨ ਕੁਮਾਰ ਅੱਜ ਤੀਜੇ ਕੇਸ ਦੇ ਅੰਦਰ ਅੰਦਰ ਜਾ ਰਿਹਾ ਔਰ ਕਦੀ ਕੋਈ ਸੋਚ ਨਹੀਂ ਸਕਦਾ ਸੀ ਕਿ ਇਹੋ ਜਿਹੇ ਕਾਤਲ ਜਿੰਨਾ ਜਿਹੜੇ ਕਹਿੰਦੇ ਸੀ ਹਵਾਵਾਂ ਸਾਨੂੰ ਪੁੱਛ ਕੇ ਚਲਦੀਆਂ ਨੇ ਇਹ ਜਿੰਨਾ ਚੜਨਗੇ ਅਗਲੀ ਵਾਰੀ ਜਗਦੀਸ਼ ਟਾਈਟਲਰ ਦੀ ਆ ਕਮਲਨਾਥ ਦੀ ਆ ਔਰ ਮੈਂ ਅੱਜ ਇਹ ਜ਼ਰੂਰ ਕਹਿਣਾ ਚਾਹੁੰਦਾ ਹੈ ਕਿ ਦੇਦੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਜੋ ਲੜਾਈ ਲੜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਦੋਂ ਲੰਬੇ ਸਮੇਂ ਤੱਕ ਅਸੀਂ ਇਹ ਲੜਾਈ ਲੜ ਰਹੇ ਸੀ ਮੇ ਐਸਆਈਟੀ ਬਣਾ ਕੇ ਇਹਨਾਂ ਨੂੰ ਸ਼ੁਰੂਆਤ ਕੀਤੀ ਗਈ ਔਰ ਸੱਜਨ ਕੁਮਾਰ ਦਾ ਕੇਸ ਖੋਲਿਆ ਗਿਆ ਜਗਦੀਸ਼ ਟਾਇਰਟਰ ਦਾ ਕੇਸ ਖੋਲਿਆ ਗਿਆ ਕਮਲਨਾਥ ਦਾ ਕੇਸ ਖੋਲਿਆ ਗਿਆ ਔਰ ਅੱਜ ਜਦੋਂ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ ਜਿੱਥੇ ਪਰਿਵਾਰ ਨੂੰ ਠੰਡ ਪੈ ਰਹੀ ਆ ਉੱਥੇ ਦੇਸ਼ ਨੂੰ ਇੱਕ ਸੰਦੇਸ਼ ਜਾ ਰਿਹਾ ਹੈ ਕਿ ਸਿੱਖ ਕੌਮ ਉਨੋਂ ਤੱਕ ਇਨਸਾਫ ਜਿੰਤਾਈ ਨਾ ਮਿਲ ਜੇ ਉਨਤਾਈ ਤੇ ਰਜਨਾ ਬੈਠਣ ਵਾਲੀ ਨਹੀਂ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ ਤੇ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਨ੍ਹਾਂ ਨੇ ਐਸਆਈਟੀ ਬਣਾ ਕੇ ਕੇਸ ਖੋਲੇ ਸੀ ਔਰ ਅੱਜ ਸੱਜਨ ਕੁਮਾਰ ਵਰਗੇ ਕਾਤਲ ਫੇਰ ਅਗਲੇ ਕੇਸ ਸੰਦਰਭੀ ਸਜਾਓਈਆ ਮੈਨੂੰ ਉਮੀਦ ਹੈ 18 ਤਰੀਕ ਨੂੰ ਸਜਾਏ ਮੌਤ ਜਾਂ ਉਮਰ ਕੈਦ ਸਜਨ ਕੁਮਾਰ ਨੂੰ ਜਰੂਰ ਮਿਲੇਗੀ ਸਜਨ ਕੁਮਾਰ ਨੂੰ 1984 ਦੇ ਸਿੱਖ ਕਤਲੇਆਮ ਕੇਸ ਜਿਹਦੇ ਅੰਦਰ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਰਾਜਨਗਰ ਅੰਦਰ ਸਰਸਵਤੀ ਵਿਹਾਰ ਦੀ ਐਫਆਈਆਰ ਦੇ ਤਹਿਤ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸਜਨ ਕੁਮਾਰ ਨੂੰ ਦੋਸ਼ੀ ਕਰਾਰ ਦਿੰਦਿਆਂ ਕੋਰਟ ਨੇ ਮੰਨਿਆ ਕਿ ਇਹਨਾਂ ਨੇ ਮਹਾਪਾਪ ਕੀਤਾ ਇਹਨਾਂ ਵੱਡਾ ਗੁਨਾਹ ਕੀਤਾ ਹੈ ਔਰ ਇਹਨਾਂ ਲੰਬਾ ਸਮਾਂ 41 ਸਾਲ ਦਾ ਸਮਾਂ ਕਿਉਂ ਲੱਗਾ ਕਿਉਂਕਿ ਕਾਂਗਰਸ ਲਗਾਤਾਰ ਸੱਜਨ ਕੁਮਾਰ ਨੂੰ ਬਚਾਉਂਦੀ ਰਹੀ ਹੈ ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ 1984 ਦੇ ਸਿੱਖ ਕਤਲੇਆਮ ਦੇ ਵਾਸਤੇ ਜਿਹੜੇ ਐਸਆਈਟੀ ਬਣਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੇਸ ਖੋਲੇ ਸੱਜਨ ਕੁਮਾਰ ਅੱਜ ਤੀਜੇ ਕੇਸ ਦੇ ਅੰਦਰ ਦੰਦਰ ਜਾ ਰਿਹਾ ਔਰ ਕਦੀ ਕੋਈ ਸੋਚ ਨਹੀਂ ਸਕਦਾ ਸੀ ਕਿ ਇਹੋ ਜੇ ਕਾਤਲ ਜਿੰਨਾ ਜਿਹੜੇ ਕਹਿੰਦੇ ਸੀ ਹਵਾਵਾਂ ਸਾਨੂੰ ਪੁੱਛ ਕੇ ਚਲਦੀਆਂ ਨੇ ਇਹ ਜਿਹਨਾਂ ਚ ਸੜਨਗੇ ਅਗਲੀ ਵਾਰੀ ਜਗਦੀਸ਼ ਟਾਇਟਲਰ ਦੀ ਆ ਕਮਲਨਾਥ ਦੀ ਆ ਔਰ ਮੈਂ ਅੱਜ ਇਹ ਜ਼ਰੂਰ ਕਹਿਣਾ ਚਾਹੁੰਦਾ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਲੰਬੇ ਸਮੇਂ ਤੱਕ ਅਸੀਂ ਇਸ ਲੜਾਈ ਲੜ ਰਹੇ ਸੀ ਮੇਰੇ ਪ੍ਰਧਾਨ ਰਿੰਦਾਂ ਸਾਰੇ ਕੇਸ ਚਾਲੂ ਕੀਤੇ ਗਏ ਐਸਆਈਟੀ ਬਣਾ ਕੇ ਇਹਨਾਂ ਨੂੰ ਸ਼ੁਰੂਆਤ ਕੀਤੀ ਗਈ ਔਰ ਸੱਜਨ ਕੁਮਾਰ ਦਾ ਕੇਸ ਖੋਲਿਆ ਗਿਆ ਜਗਦੀਸ਼ ਟਾਈਟਰ ਦਾ ਕੇਸ ਖੋਲਿਆ ਗਿਆ ਕਮਲਨਾਥ ਦਾ ਕੇਸ ਖੋਲਿਆ ਗਿਆ ਅਰ ਅੱਜ ਜਦੋਂ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ ਜਿੱਥੇ ਪਰਿਵਾਰ ਨੂੰ ਠੰਡ ਪੈ ਰਹੀ ਆ ਉੱਥੇ ਦੇਸ਼ ਨੂੰ ਇੱਕ ਸੰਦੇਸ਼ ਜਾ ਰਿਹਾ ਹੈ ਕਿ ਸਿੱਖ ਕੌਮ ਉਦੋਂ ਤੱਕ ਇਨਸਾਫ਼ ਜੋਂ ਤਾਈ ਨਾ ਮਿਲ ਜੇ ਉਨਾਂ ਤੱਕ ਰਜਨਾ ਬੈਠਣ ਵਾਲੀ ਨਹੀਂ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ ਤੇ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਨ੍ਹਾਂ ਨੇ ਐਸਆਈਟੀ ਬਣਾ ਕੇ ਕੇਸ ਖੋਲੇ ਸੀ ਔਰ ਅੱਜ ਸੱਜਨ ਕੁਮਾਰ ਵਰਗੇ ਕਾਤਲ ਫੇਰ ਅਗਲੇ ਕੇਸ ਅੰਦਰ ਵੀ ਸਜ਼ਾ ਹੋਈਆ ਮੈਨੂੰ ਉਮੀਦ ਆ 18 ਤਰੀਕ ਨੂੰ ਸਜ਼ਾਏ ਮੌਤ ਜਾਂ ਉਮਰ ਕੈਦ ਸੱਜਨ ਕੁਮਾਰ ਨੂੰ ਜਰੂਰ ਮਿਲੇਗੀ ਸੱਜਨ ਕੁਮਾਰ ਨੂੰ 1984 ਦੇ ਸਿੱਖ ਕਤਲੇਆਮ ਕੇਸ ਜਿਹਦੇ ਅੰਦਰ ਰਾਜਨਗਰ ਅੰਦਰ ਸਰਸਵਤੀ ਵਿਹਾਰ ਦੀ ਐਫ ਆਈ ਆਰ ਦੇ ਤਹਿਤ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸਜਨ ਕੁਮਾਰ ਨੂੰ ਦੋਸ਼ੀ ਕਰਾਰ ਦਿੰਦਿਆਂ ਕੋਰਟ ਨੇ ਮੰਨਿਆ ਕਿ ਇਹਨਾਂ ਨੇ ਮਹਾਪਾਪ ਕੀਤਾ ਇਹਨਾਂ ਵੱਡਾ ਗੁਨਾਹ ਕੀਤਾ ਹੈ ਔਰ ਇਹਨਾਂ ਲੰਬਾ ਸਮਾਂ 41 ਸਾਲ ਦਾ ਸਮਾਂ ਕਿਉਂ ਲੱਗਾ ਕਿਉਂਕਿ ਕਾਂਗਰਸ ਲਗਾਤਾਰ ਸਜਨ ਕੁਮਾਰ ਨੂੰ ਬਚਾਉਂਦੀ ਰਹੀ ਹੈ ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਹਾਂ 1984 ਦੇ ਸਿੱਖ ਕਤਲੇਆਮ ਦੇ ਵਾਸਤੇ ਜਿਹੜੀ ਐਸ ਆਈ ਟੀ ਬਣਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੇਸ ਖੋਲੇ ਸਜਨ ਕੁਮਾਰ ਅੱਜ ਤੀਜੇ ਕੇਸ ਦੇ ਅੰਦਰ ਦਰਜ ਆ ਰਿਹਾ ਹੈ ਔਰ ਕਦੇ ਵੀ ਕੋਈ ਸੋਚ ਨਹੀਂ ਸਕਦਾ ਸੀ ਕਿ ਇਹੋ ਜੇ ਕਾਤਲ ਜਿੰਨਾ ਜਿਹੜੇ ਕਹਿੰਦੇ ਸੀ ਹਵਾਵਾਂ ਸਾਨੂੰ ਪੁੱਛ ਕੇ ਚਲਦੀਆਂ ਨੇ ਇਹ ਜੇਹਾਂ ਚ ਸੜਨਗੇ ਅਗਲੀ ਵਾਰੀ ਜਗਦੀਸ਼ ਟਾਈਟਲਰ ਦੀ ਆ ਕਮਲਨਾਥ ਦੀ ਆ ਔਰ ਮੈਂ ਅੱਜ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਦੇਦੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਜੋ ਲੜਾਈ ਲੜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਦੋਂ ਲੰਬੇ ਸਮੇਂ ਤੱਕ ਅਸੀਂ ਇਹ ਲੜਾਈ ਲੜ ਰਹੇ ਸੀ ਮੇਰੇ ਪ੍ਰਧਾਨ ਰਿਦੇ ਸਾਰੇ ਕੇਸ ਚਾਲੂ ਕੀਤੇ ਗਏ ਐਸਆਈਟੀ ਬਣਾ ਕੇ ਇਹਨਾਂ ਨੂੰ ਸ਼ੁਰੂਆਤ ਕੀਤੀ ਗਈ ਔਰ ਸੱਜਨ ਕੁਮਾਰ ਦਾ ਕੇਸ ਖੋਲਿਆ ਗਿਆ ਜਗਦੀਸ਼ ਟਾਈਟਲਰ ਦਾ ਕੇਸ ਖੋਲਿਆ ਗਿਆ ਕਮਲਨਾਥ ਦਾ ਕੇਸ ਅਰ ਅੱਜ ਜਦੋਂ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ ਜਿੱਥੇ ਪਰਿਵਾਰ ਨੂੰ ਠੰਡ ਪੈ ਰਹੀ ਆ ਉੱਥੇ ਦੇਸ਼ ਨੂੰ ਇੱਕ ਸੰਦੇਸ਼ ਜਾ ਰਿਹਾ ਹੈ ਕਿ ਸਿੱਖ ਕੌਮ ਉਨੋਂ ਤੱਕ ਇਨਸਾਫ਼ ਜਿੰਤਾ ਨਾ ਮਿਲ ਜੇ ਉਨਤਾਈਂ ਤੀਰਜਣਾ ਬੈਠਣ ਵਾਲੀ ਨਹੀਂ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ ਤੇ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਨ੍ਹਾਂ ਨੇ ਐਸਆਈਟੀ ਬਣਾ ਕੇ ਕੇਸ ਖੋਲੇ ਸੀ ਔਰ ਅੱਜ ਸਰਜਨ ਕੁਮਾਰ ਵਰਗੇ ਕਾਤਲ ਫੇਰ ਅਗਲੇ ਕੇਸ ਸੰਦਰ ਵੀ ਸਜ਼ਾ ਹੋਈਆ ਮੈਨੂੰ ਉਮੀਦ ਆ 18 ਤਰੀਕ ਨੂੰ ਸਜ਼ਾਏ ਮੌਤ ਜਾਂ ਉਮਰ ਕੈਦ ਸਰਜਨ ਕੁਮਾਰ ਨੂੰ ਜਰੂਰ ਮਿਲੇ